ਨੀਟ ਪੇਪਰ ਲੀਕ ਮਾਮਲੇ 'ਚ ਸਰਕਾਰ ਨੇ ਲਿਆ ਹੈ ਵੱਡਾ ਐਕਸ਼ਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਹਾਂਜੀ, ਸਰਕਾਰ ਨੇ ਪ੍ਰੀਖਿਆ ਬੋਰਡ ਦੇ ਮੁਖੀ ਨੂੰ ਬਦਲਿਆ। ਨੀਟ ਪ੍ਰੀਖਿਆ ਵਿਵਾਦ ਦੇ ਵਿਚਕਾਰ ਕੇਂਦਰ ਸਰਕਾਰ ਨੇ ਨੈਸ਼ਨਲ ਟੈਸਟਿੰਗ ਏਜੰਸੀ ਦੇ ਡਾਇਰੈਕਟਰ ਜਨਰਲ ਸੁਬੋਧ ਕੁਮਾਰ ਨੂੰ ਅਹੁਦੇ ਤੋਂ ਹਟਾ ਦਿੱਤਾ ਹੈ। ਉਹਨਾਂ ਦੀ ਥਾਂ ਤੇ ਸੇਵਾ ਮੁਕਤ ਆਈਏਐਸ ਪ੍ਰਦੀਪ ਸਿੰਘ ਖਰੋੜਾ ਐਨਟੀਏ ਦੇ ਡਾਇਰੈਕਟਰ ਜਨਰਲ ਹੋਣਗੇ। ਉਹ ਕਰਨਾਟਕ ਦੇ ਕਰਨਾਟਕ ਕੇਡਰ ਦੇ ਉੱਨੀ ਸੌ ਪਚਾਸੀ ਬੈਚ ਦੇ ਸੇਵਾ ਮੁਕਤ ਆਈਏਐਸ ਅਧਿਕਾਰੀ ਹਨ। ਖਰੋੜਾ ਭਾਰਤੀ ਵਪਾਰ ਪ੍ਰੋਤਸਾਹਨ ਸੰਗਠਨ ਦੇ ਸੀਐਮਡੀ ਹਨ। ਹਾਲ ਹੀ ਦੇ ਵਿੱਚ ਹੋਏ ਨੇਟ ਨੀਟ ਪੇਪਰ ਲੀਕ ਦੇ ਵਿੱਚ ਯੂਜੀਸੀ ਨੈਟ ਪ੍ਰੀਖਿਆ ਪੇਪਰ ਲੀਕ ਮੁੱਦੇ ਨੂੰ ਲੈ ਕੇ ਐਨਟੀਏ ਨੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਹੁਣ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਪੇਪਰ ਲੀਕ ਲੈ ਕੇ ਵਿਰੋਧੀ ਧਿਰ ਲਗਾਤਾਰ ਸਵਾਲ ਚੁਕਾ ਰਹੇ ਨੇ ਤੇ ਦੇਸ਼ ਭਰ ਦੇ ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਾਕੀ ਖਬਰ।